ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨਾਂ ਮਗਰੀ ਬਾਈ ਵੱਛੀਆਂ ਨੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ
ਹੂੰ ਠੀਕ ਹੈ ਜੀ। ਨੇੜੇ ਪਿੰਡ ਬਾਈ?
ਨੇੜੇ ਭਦੌੜ, ਨਏ ਵਾਲਾ, ਜੰਗੀਆਣਾ, ਸੰਧੂ ਭੰਡਾ ਵਾਲਾ ਪਿੰਡਾਂ ਦੇ ਵਿਚਾਲੇ ਹੈ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ।
ਅਠਾਨਵੇਂ ਪੰਜ ਸੌ ਸਤਵੰਜਾ ਤੇਤੀ ਛੇ ਸੌ ਸਤਾਸੀ ਹੈ ਬਾਪੂ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਵੱਢਦੇ ਨੇ, ਕਿਹੜਾ ਸੂਆ ਸੂਈ ਹੈ?
ਬਾਈ ਦੂਜੇ ਦੁੰਨੇ ਹੀ ਦੂਜੇ ਦੂਜੇ।
ਠੀਕ ਆ, ਕਦੋਂ ਸੂਈ ਆ ਇਹ?
ਇਹ ਰਾਤ ਵੀ ਨੌ ਵਜੇ।
ਠੀਕ ਆ, ਬੱਚਾ ਕੀ ਦੇਤਾ ਨੇ?
ਬੱਸੀ।
ਬੱਚੀ ਬੜੀ ਚੰਗੀ ਆ ਨਾ।
ਆ ਜੇਰ ਦੀ ਆਪਣੀ ਫੁੱਲ ਗਾਰੰਟੀ ਦੁੰਨਾ ਦੀ।
ਠੀਕ ਆ, ਬੱਚਾ ਬਈ ਬੱਚਾ ਬਈ ਬੱਚੀ ਦਿੱਤੀ ਆ, ਬੱਚੀ ਵੀ ਚੰਗੀ ਆ, ਕੁਆਲਿਟੀ ਵਾਲੀ ਆ, ਤੇ ਜੇਰ ਆ ਬਾਈ ਕਹਿੰਦਾ ਗਰੰਟੀ ਆ।
ਜੇਰ ਆਪਣੇ ਸਾਹਮਣੇ ਪਈ ਹੈ, ਗਾਰੰਟੀ ਹੋ ਆਪਣੀ।
ਠੀਕ ਆ, ਤੇ ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਇਹਦਾ ਬੋਲਾ ਜੀ ਕੱਢਿਆ ਤੜਕੇ ਚਾਰ ਪੰਜ ਕਿਲੋ ਬੱਚੇ ਨੂੰ ਟਿਕਾ।
ਠੀਕ ਆ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਈ ਬਾਹਲਾ ਨਹੀਂ, ਆਪਾਂ ਅਠਾਰਾਂ ਉੱਨੀ ਬੰਨ ਕੇ ਚੱਲੋ।
ਠੀਕ ਆ, ਆਰਡਰ ਬਾਈ ਨੇੜ ਤੋਂ ਚੈੱਕ ਕਰ ਲਓ, ਫਾੜੀ ਵਾਲਾ ਆਰਡਰ ਹੈ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗਏ ਉੱਤੇ।
ਹੂੰ ਠੰਡੀ ਠੁੰਡੀ ਧਾਰਾਂ ਵੀ ਮਾਰ ਦਈਏ ਭਾਂ ਦੀ, ਕੁਛ ਨਹੀਂ ਕਹਿੰਦੀ,
ਲੈ ਬਾਈ ਠੰਡੀ ਇੰਨੀ ਕਾ ਬਾਪੂ ਕਹਿੰਦਾ ਭਾਉਂਦੀ ਐਂ ਧਾਰਾ ਮਾਰੇ। ਚਵਾਈ ਚੈੱਕ ਕਰੋ ਪਹਿਲਾਂ, ਚੋਣ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ। ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ। ਕਿਆ ਬਾਤ ਆ ਬਾਈ, ਆਰਡਰ ਨੇੜ ਤੋਂ ਚੈੱਕ ਕਰ ਲਓ, ਢਿੱਲਾਂ ਪਈਆਂ, ਸ਼ਾਮ ਨੂੰ ਆਰਡਰ ਵਧੀਆ ਤਿਆਰ ਕਰ ਲਓਗੇ। ਖੋਲ ਦੇ ਬਾਪੂ, ਤੋੜ ਕੇ ਦਿਖਾ ਦੇ। ਚਵਾਈ ਚੁਈ ਚੰਗੀ ਆ ਤੇ ਜੇਰ ਬਾਪੂ ਕਹਿੰਦਾ ਆਪਣੀ ਗਾਰੰਟੀ ਆ ਹਨਾ। ਬੱਚਾ ਮਗਰ ਬੱਚੀ ਆ ਬਾਈ, ਤੇ ਕੱਦ ਵੱਡ ਚੰਗਾ, ਫੇਸ ਬੜਾ ਚੰਗਾ, ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ ਗਾ।
ਉਹ ਆਪਣੀ ਫੁੱਲ ਗਾਰੰਟੀ ਹੈ।
ਬਾਕੀ ਤੋਰਾ ਤਾਰਾ ਦਿਖਾ ਦਿੰਦੇ ਆ ਬਾਈ, ਤੋਰਾ ਤਾਰਾ ਵੀ ਕਰਮ ਵਾਲੀ ਦਾ ਬਾਈ ਚੰਗਾ ਗਾ। ਕੀ ਮੁੱਲ ਆ ਬਾਪੂ ਇਹਦਾ ਫਿਰ?
ਇਹਦਾ ਮੁੱਲ ਬਹੱਤਰ ਹਜ਼ਾਰ ਹੈ ਜੀ, ਬਸ ਲੈਣ ਦੇਣ ਵੀ ਇਹਦੇ ਤਾਂ ਛੋੜ ਛੱਪੀ ਹੋ।
ਠੀਕ ਆ, ਬਹੱਤਰ ਹਜ਼ਾਰ ਰੁਪਇਆ ਬਾਈ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ। ਆਰਡਰ ਚੰਗਾ, ਥਣ ਥੁਣ ਚੰਗਾ, ਚਵਾਈ ਚੁਈ ਚੰਗੀ ਆ।
ਹੁਣ ਆਪਾਂ ਐਵੇਂ ਬਾਹਲਾ ਕਰੀਏ ਕਿ ਲੈਣ ਦੇਣ ਜੀ ਕਰੇ,
ਠੀਕ ਹੈ ਜੀ,
ਬਾ ਫੋਨ ਉਹੀ ਕਰੇ ਜਿਹਨੇ ਲੈਣੀ, ਆਪਾਂ ਬਾਹਲਾ ਨਹੀਂ ਛੋੜ ਛੱਪੀ।
ਠੀਕ ਹੈ ਜੀ। ਅੱਗੇ ਬਾਪੂ ਦੋ ਨੰਬਰ ਜਰਸੀ ਹੈ ਇਹ,
ਇਹ ਜਰਸੀ, ਪਿਓਰ ਜਰਸੀ।
ਪੰਜਾਬ ਵਾਲੀ, ਤੇ ਕਿਹੜਾ ਸੂਆ ਦੂਜੇ?
ਹੂੰ ਸੂਆ ਦੂਜਾ ਜੀ,
ਕਦੋਂ ਸੂਈ ਹੈ ਇਹ?
ਇਹ ਪਰਸੋਂ ਬੱਸੀ।
ਠੀਕ ਆ, ਬੱਚਾ ਕੀ ਦੇਤਾ ਇਹਨੇ? ਬੱਚੀ ਦੇਤੀ।
ਹਾਂਜੀ,
ਤੇ ਕਿੰਨੇ ਹੁਣ ਦੁੱਧ ਦੇ ਆ?
ਹੁਣ ਜੀ ਸੱਤ ਲੀਟਰ ਮਿਣ ਕੇ ਡੰਗ ਦਾ ਅੱਜ ਦੇ ਦਿਆਂਗੇ ਦਾ।
ਚੌਦਾਂ ਲੀਟਰ ਹੈਗਾ।
ਚੌਦਾਂ ਲੀਟਰ ਅੱਜ ਤਿਆਰ ਹੈ, ਇਹਨੇ ਪਰਸੋਂ ਹੀ।
ਠੀਕ ਆ, ਚੌਦਾਂ ਲੀਟਰ ਦੁੱਧ ਬਾਈ ਕੰਡੇ ਵਾਲਾ ਤਿਆਰ ਆ, ਤੇ ਭਾਵੇਂ ਦੋ ਡੰਗ ਚੋਲ, ਕੱਦ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗਏ ਤੇ ਮੁੱਠੀ ਵਾਲਾ ਥਣ, ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ।
ਹਾਂ, ਭਾਈ ਚੋ ਕੇ ਲੈ ਜੀ ਦੋ ਡੰਗ ਅਗਲਾ। ਠੰਡੀ ਠੁੰਡੀ ਪੂਰੀ ਆ ਜੀ। ਲੈ ਧਾਰਾ ਮਾਰ ਕੇ ਦਿਖਾਂਗੇ,
ਲੈ ਠੰਡੀ ਹੁੰਡੀ ਪੂਰੀ ਆ, ਲੈ ਜਿਵੇਂ ਮਰਜ਼ੀ ਬੈਠਾ ਰਹੇ ਬਾਪੂ ਕਹਿੰਦੇ ਕੋਈ ਚੱਕਰ ਨਹੀਂ ਗਾ।
ਬੜੀ ਉਹ ਜੱਗਦੀ ਹੈ ਕੈਮਰੇ ਤੋਂ।
ਲੈ ਚਵਾਈ ਬਹੁਤ ਚੰਗੀ ਆ, ਕਿਆ ਬਾਤ।
ਚੋਣ ਬੜਾ ਚੰਗਾ ਲੱਗਿਆ ਲੈ, ਜਿਵੇਂ ਮਰਜ਼ੀ ਬਈ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਹੈ, ਚਵਾਈ ਚੂਈ ਫੁੱਲ ਚੰਗੀ ਹੈਗੀ ਤੇ ਬੱਚਾ ਮਗਰ ਬੱਚੀ ਵੀ ਚੰਗੀ ਹੈ ਨਾ।
ਹਾਂ, ਬੱਚੇ ਦੁਨਾ ਮਗਰ ਬੱਚੇ।
ਹੂੰ, ਖੋਲ ਦੇ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਅਡਰ ਚੰਗਾ, ਥਣ ਥੁਣ ਬਹੁਤ ਚੰਗਾ। ਚਵਾਈ ਵੀ ਬਾਪੂ ਨੇ ਧਾਰਾ ਮਾਰੀਆਂ, ਪੂਰੀ ਚੰਗੀ ਹੈ, ਠੰਡੀ ਸੀਲ ਆ। ਕੋਈ ਨਿਆਣਾ ਨਹੀਂ ਲਾਇਆ ਬਈ, ਕੋਈ ਬੱਚਾ ਨਹੀਂ ਛੱਡਿਆ ਹਨਾ, ਸਿੱਧੀਆਂ ਧਾਰਾਂ ਮਾਰ, ਕੋਈ ਚੱਕਰ ਹੀ ਨਹੀਂ ਬਾਪੂ ਦਾ। ਤੋਰਾ ਤਾਰਾ ਚੈੱਕ ਕਰੋ ਬਈ ਕਰਮ ਵਾਲੀ ਦਾ, ਅਡਰ ਬਹੁਤ ਚੰਗਾ ਹੈਗਾ ਬਈ, ਥਣ ਥੁਣ ਫੁੱਲ ਚੰਗਾ, ਚਵਾਈ ਚੂਈ ਵੀ ਚੰਗੀ ਆ, ਬੱਚਾ ਹੀ ਮਗਰ ਵੱਛੀ ਆ, ਸੂਈ ਸਵਾਈ ਆ, ਚਮਕ ਚਮਕ ਚੰਗੀ ਆ ਬੈੜ ਤੇ, ਫੇਸ ਬੜਾ ਪਿਆਰਾ ਬਈ। ਕਿੰਨਾ ਦੁੱਧ ਦੇ ਦੂ ਹੋਰ ਬਾਪੂ ਇਹ?
ਦੁੱਧ ਬਾਈ ਨੂੰ ਚਾਹੀਦਾ ਵੀਹ ਦੇ ਨੇੜੇ, ਹੁਣ ਜਿਹੜੇ ਚੌਦਾਂ ਆਪਾਂ ਅੱਜ ਦਿੰਨੇ ਆ।
ਠੀਕ ਆ।
ਪੰਜ ਦੋ ਡੰਗ ਚੋ ਲਿਆ ਅਗਲਾ।
ਅੱਜ ਦੀ ਘੜੀ ਬਾਪੂ ਕਹਿੰਦਾ ਚੌਦਾਂ ਲੀਟਰ ਤਿਆਰ ਆ। ਅੱਗੇ ਬਈ ਦੁੱਧ ਸੇਵਾ ਦਾ ਕਿੰਨਾ ਕੁ ਵਧਾ ਲਓਗੇ ਹਨਾ ਬਈ। ਤੇ ਥਣ ਥੁਣ ਚੰਗਾ, ਅਡਰ ਕਮਾਲ ਦਾ। ਤੇ ਮੁੱਲ ਕੀ ਆ ਬਾਪੂ ਇਹਦਾ?
ਮੁੱਲ ਮੁੱਲ ਇਹਦਾ ਹੈਗਾ ਜੀ ਪਝੱਤਰ ਹਜ਼ਾਰ।
ਮਾਣ ਤਾਨ ਹੋ ਜੂ?
ਹੋ ਜੂ ਜੀ।
ਪਝੱਤਰ ਹਜ਼ਾਰ ਰੁਪਿਆ ਬਾਈ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਫੇਸ ਦਿਖਾ ਇਹਦਾ, ਫੇਸ ਕਰਮ ਵਾਲੀ ਦਾ ਬਹੁਤ ਚੰਗਾ, ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਬਣਾ ਨੇੜ ਤੋਂ ਚੈੱਕ ਕਰਵਾਉਣੇ ਨੇ।
ਲਓ ਜੀ ਦੇਖ
ਕਿਆ ਬਾਤ ਆ, ਫੇਸ ਬੜਾ ਚੰਗਾ ਬਈ, ਲੈ ਬੋਦੀ ਬਾਦੀ ਬਹੁਤ ਚੰਗੀ ਆ, ਬੱਚਾ ਹੀ ਮਗਰ ਵੱਛੀ ਆ ਬਈ, ਦੋ ਨਗ ਮਿਲ ਜਾਣੇ ਆ, ਬੱਚਾ ਉਹਦੇ ਮਗਰ ਹੀ ਵੱਛੀ ਬਹੁਤ ਚੰਗੀ ਹੈਗੀ।
ਲੈ ਇੱਧਰ ਦਿਖਾ ਦੇ।
ਹੂੰ, ਠੰਡੀ ਠੁੰਡੀ ਫੁੱਲ ਆ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।